ਅੱਛਾ।
ਅਸੀਂ ਇਹਦੇ ਘਰ ਜਾਂਦੇ ਰਹੇ ਹਾਂ ਤੇ ਘਰ ਵਾਲੇ ਕਹਿ ਰਹੇ ਸੀ ਅਸੀਂ ਇਹਨੂੰ ਬੇਦਖਲ ਕੀਤਾ ਹੋਇਆ। ਅੱਗੇ ਸਾਨੂੰ ਇਹ ਹੁਣ ਇਹਨੇ ਦੱਸਿਆ ਜਿਹੜਾ ਮੁੱਢਲੀ ਤੋਂ ਵੀ ਇਹ ਨਸ਼ੇ ਦਾ ਆਦੀ ਹੈ, ਨਸ਼ੇ ਦੇ ਆਦੀ ਕਰਕੇ ਇਹਨੇ ਆਟੋ ਚੋਰੀ ਕੀਤਾ ਹੋਇਆ। ਤੇ ਘਰੋਂ ਇਹ ਕਰੀਬ 1.5 ਸਾਲ ਤੋਂ ਹੀ ਭੱਜਿਆ ਹੋਇਆ ਸੀਗਾ। ਬਾਹਰ ਕਿਤੇ ਗ੍ਰਿਫਤਾਰੀ ਤੋਂ ਡਰਦਾ ਹੈ, ਲੁਕ ਛੁਪ ਕੇ ਇੱਧਰ ਉੱਧਰ ਰਹਿ ਰਿਹਾ ਸੀ।
ਹਾਂਜੀ, ਇਹ ਨਾ ਸਾਡੇ ਕੋਲ ਇੱਕ ਮੁਕੱਦਮਾ ਹੈਗਾ ਜੀ 161 ਡੇਟਡ 19/8/2022। ਸਾਡੇ ਏਐਸਆਈ ਅਮਰੀਕ ਚੰਦ ਜੀ ਨੇ ਇਹ ਮੁਕੱਦਮਾ ਦਰਜ ਕਰਕੇ ਮੁੱਢਲੀ ਤਫਤੀਸ਼ ਅਮਲ ਚ ਲਿਆਂਦੀ ਸੀ, ਜਿਸ ਦੌਰਾਨ ਇੱਕ ਦੋਸ਼ੀ ਜਿਹੜਾ ਬੰਟੀ ਭੂਤ, ਉਹ ਅਰੈਸਟ ਕਰ ਲਿਆ ਸੀ ਪਹਿਲੋਂ ਆਪਾਂ, ਤੇ ਇੱਕ ਉਹਦੀ ਘਰ ਵਾਲੀ ਸੀ ਅਮਨ ਗੋਇਲ। ਇਹ ਤੀਜਾ ਜਿਹੜਾ ਦੋਸ਼ੀ ਹੈ, ਇਹ ਫਰਾਰ ਹੋਇਆ ਸੀ, ਘਰੋਂ ਭੱਜਾ ਹੋਇਆ ਸੀਗਾ। ਤੇ ਇਹਦੇ ਘਰਦਿਆਂ ਨੂੰ ਜਦੋਂ ਵੀ ਕਹਿੰਦੇ ਸੀ, ਉਹਨਾਂ ਨੇ ਕਹਿੰਦੇ ਸੀ ਬੇਦਖਲ ਕੀਤਾ ਹੋਇਆ। ਠੀਕ ਹੈ ਜੀ। ਫਿਰ ਅੱਜ ਏਐਸਆਈ ਅਮਰੀਕ ਚੰਦ ਵੱਲੋਂ ਸਮੇਤ ਪੁਲਿਸ ਪਾਰਟੀ ਕਲੀਅਰ ਵੈਲੀ ਤੋਂ ਇਹਨੂੰ ਗ੍ਰਿਫਤਾਰ ਕੀਤਾ ਗਿਆ। ਇਹ ਸਾਡੇ ਮੁਤਾਬਕ ਰਿਕਾਰਡ ਮਿਤੀ 4/11/2024 ਨੂੰ ਪਲੈਂਡਰ ਆਫ ਆਫੈਂਡਰ ਪੀਓ ਹੋ ਚੁੱਕਾ ਹੈ ਜੀ। ਇਹਨੂੰ ਪੀਓ ਨੂੰ ਆਪਾਂ ਅਰੈਸਟ ਕੀਤਾ ਹੈ। ਇਹਦੇ ਖਿਲਾਫ ਪਹਿਲਾਂ ਵੀ ਇੱਕ ਥਾਣਾ ਟਿੱਬਾ ਇਹਨੇ ਆਟੋ ਚੋਰੀ ਕੀਤਾ ਹੋਇਆ ਹੈ। ਮੁਕੱਦਮਾ ਨੰਬਰ 74/24, ਬਟਾ 23, ਸੌਰੀ, ਉਹ ਵੀ ਦਰਜ ਰਜਿਸਟਰ ਹੈ। ਹਾਲੇ ਫਰਦਰ ਪੁੱਛ ਇਨਵੈਸਟੀਗੇਸ਼ਨ ਜਾਰੀ ਹੈ, ਹੋਰ ਤੱਥ ਕੋ ਸਾਹਮਣੇ ਆਊ ਤੁਹਾਨੂੰ।
ਸਰ, ਕਿਤੇ ਨਾ ਕਿਤੇ ਦੇਖਿਆ ਜਾ ਰਿਹਾ ਮਾਨ ਸਰਕਾਰ ਵੱਲੋਂ ਵਧੀਆ ਉਪਰਾਲਾ ਨਸ਼ੇ ਨੂੰ ਨੱਥ ਪਾਈ ਜਾ ਰਹੀ ਹੈ। ਪੰਜਾਬ ਪੁਲਿਸ ਦਾ ਬਹੁਤ ਵੱਡਾ ਯੋਗਦਾਨ ਹੈ। ਤੇ ਦੇਖ ਰਹੇ ਕਿ ਹੁਣ ਪੰਜਾਬ ਪੁਲਿਸ ਪੂਰੀ ਚੁਕੰਨਾ ਹੋ ਚੁੱਕੀ ਹੈ ਤੇ ਮੁਜਰਮ ਚੱਕ ਚੱਕ
ਹਾਂ, ਇਹਦੇ ਚ ਇਹ ਹੈ ਜੀ, ਸਾਡੇ ਜਿਹੜਾ ਮਾਨਯੋਗ ਸਰਕਾਰ ਵੱਲੋਂ ਜੋ ਹੁਕਮਾਂ ਨੇ, ਸਾਡੇ ਮਾਨਯੋਗ ਸੀਪੀ ਸਾਹਿਬ ਵੱਲੋਂ ਡੇਲੀ ਮੀਟਿੰਗ, ਹਫਤੇ 'ਚ 10 ਦਿਨ ਬਾਅਦ ਮੀਟਿੰਗ ਹੋ ਰਹੀ ਹੈ, ਰਿਵਿਊ ਕਰ ਰਹੇ ਨੇ ਉਹ। ਤੇ ਜੋ ਜੋ ਉਹਨਾਂ ਦੇ ਸੀਨੀਅਰ ਅਫਸਰ ਨਾਲ, ਸਾਡੇ ਏਸੀਪੀ ਸਰ, ਸਾਡੇ ਏਡੀਸੀ, ਸਾਰਿਆਂ ਵੱਲੋਂ ਸਾਨੂੰ ਇਹ ਜੋ ਜੋ ਗਾਈਡਲਾਈਨ ਦਿੱਤੀ ਜਾਂਦੀ ਆ, ਉਹਨਾਂ ਦਾ ਸਦਕਾ ਹੀ ਆਪਾਂ ਇਹ ਜਿਹੜਾ ਵਾ ਸਾਨੂੰ ਅਚੀਵ ਕਰ ਰਹੇ ਹਾਂ ਚੀਜ਼।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਲੁਧਿਆਣਾ ਪੁਲਿਸ ਨੇ ਇੱਕ ਐਸੇ ਆਰੋਪੀ ਨੂੰ ਕਾਬੂ ਕੀਤਾ ਹੈ ਜੋ ਕਿ ਇੱਕ ਇਰਾਦਾ ਏ ਕਤਲ ਮਾਮਲੇ ਦੇ ਵਿੱਚੋਂ ਭਗੌੜਾ ਕਰਾਰ ਦਿੱਤਾ ਜਾ ਚੁੱਕਾ ਸੀ ਤੇ ਉਹਦੇ ਉੱਤੇ ਚੋਰੀ ਦੇ ਵੀ ਮੁਕੱਦਮੇ ਦਰਜ ਨੇ ਤੇ ਉਹ ਨਸ਼ੇ ਦਾ ਵੀ ਆਦੀ ਹੈ। ਤੇ ਪੂਰੀ ਜਾਣਕਾਰੀ ਦੇਣ ਵਾਸਤੇ ਚੌਂਕੀ ਸੁਭਾਸ਼ ਨਗਰ ਦੇ ਇੰਚਾਰਜ ਗੁਰਦਿਆਲ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਅਸੀਂ ਉਹਨਾਂ ਤੋਂ ਜਾਣਕਾਰੀ ਲੈ ਲੈਂਦੇ ਹਾਂ ਵੀ ਕੀ ਸੀ ਪੂਰਾ ਮਾਮਲਾ। ਸਰ, ਕੀ ਸੀ ਇਹ ਮਾਮਲਾ ਜਿਹਦੇ ਵਿੱਚ ਭਗੌੜਾ ਤੁਸੀਂ ਕਾਬੂ ਕੀਤਾ ਹੈ ਤੇ ਇਹ ਕਦੋਂ ਦੇ ਮਾਮਲੇ ਸੀਗੇ ਤੇ ਇੱਕ ਚੋਰੀ ਦਾ ਵੀ ਉੱਤੇ ਮਾਮਲਾ ਦਰਜ ਕੀਤਾ ਹੈ?
ਹਾਂਜੀ, ਸਾਡੇ ਨਾ ਜੀ ਇੱਕ ਡਰਾਈਵ ਚੱਲੀ, ਮਾਨਯੋਗ ਕਮਿਸ਼ਨਰ ਪੁਲਿਸ ਲੁਧਿਆਣਾ ਜੀ ਦੀ ਰਹਿਨੁਮਾਈ ਹੇਠ ਸਾਡੇ ਏਡੀਸੀ 4 ਸਾਹਿਬ, ਸਾਡੇ ਏਸੀਪੀ ਸਰ, ਉਹਨਾਂ ਵੱਲੋਂ ਸ਼ੁਰੂ ਕੀਤਾ ਹੋਇਆ ਹੈ ਇਹ ਡਰੱਗ ਦੇ ਨਸ਼ਿਆਂ ਖਿਲਾਫ ਅਤੇ ਜਿਹੜੇ ਭਗੌੜੇ ਆ ਇਹਨਾਂ ਦੇ ਖਿਲਾਫ ਮੁਹਿੰਮ ਚੱਲ ਰਹੀ ਆ। ਉਹਦੇ ਤਹਿਤ ਆਪਾਂ ਦਿਨੇਸ਼ ਕੁਮਾਰ ਆ, ਇਹ ਦੋਸ਼ੀ ਆ ਸਾਡੇ, ਮੁਕੱਦਮਾ ਨੰਬਰ 161/22, ਉਹਦੇ ਵਿੱਚ ਇਹ 2022 ਤੋਂ ਭਗੌੜਾ ਚੱਲ ਰਿਹਾ ਸੀ। ਇਰਾਦਾ ਕਤਲ ਦਾ 307 ਦਾ ਮੁਕੱਦਮਾ ਸੀਗਾ। ਇਹਦੇ ਦੋ ਦੋਸ਼ੀ ਆਪਾਂ ਆਲਰੇਡੀ ਪਹਿਲਾਂ ਅਰੈਸਟ ਕਰ ਚੁੱਕੇ ਹਾਂ। ਇਹ ਇੱਥੋਂ ਭੱਜ ਕੇ ਚਲਿਆ ਗਿਆ ਸੀਗਾ, ਯੂਪੀ ਚਲਿਆ ਗਿਆ ਸੀ। ਉਸ ਤੋਂ ਬਾਅਦ ਹੁਣ ਥੋੜ੍ਹੀ ਦੇਰ ਤੋਂ ਸਾਨੂੰ ਪਤਾ ਸੀਗਾ ਐਕਟਿਵ ਆ ਇੱਥੇ। ਹੁਣ ਅੱਜ ਆਪਾਂ ਇਹਨੂੰ ਲਹਿਰ ਵੇਲੀ ਤੋਂ ਪੁਲਿਸ ਪਾਰਟੀ ਸਾਡੀ ਏਐਸਆਈ ਅਮਰੀਕ ਚੰਦ, ਸੰਦੀਪ ਹੌਲਦਾਰ, ਇਹਨਾਂ ਨੇ ਅੱਜ ਅਰੈਸਟ ਕੀਤਾ ਇਹਨੂੰ। ਤੇ ਦੌਰਾਨੇ ਪੁੱਛਗਿੱਛ ਇਹਦੇ ਖਿਲਾਫ ਇੱਕ ਮੁਕੱਦਮਾ ਹੋਰ ਸਾਡੇ ਥਾਣੇ ਟਿੱਬੇ, ਜੋ ਇਹਨੇ ਆਟੋ ਚੋਰੀ ਕੀਤਾ ਆ, 74/23 ਮੁਕੱਦਮਾ ਦਰਜ ਹੈ। ਉੱਥੋਂ ਹੀ ਇਹਨੇ ਫਿਰ ਇੱਥੋਂ ਆਟੋ ਚੋਰੀ ਕਰਕੇ ਲੈ ਗਿਆ ਸੀ ਸੁਖਦੇਵ ਨਗਰ ਤੋਂ। ਤੇ ਫਰਦਰ ਪੁੱਛਗਿੱਛ ਇਹਦੇ ਕੋਲ ਜਾਰੀ ਹੈ ਜੀ। ਤੇ ਅੱਗੇ ਸਾਨੂੰ ਇਹ ਹੁਣ ਇਹਨੇ ਦੱਸਿਆ ਜਿਹੜਾ ਮੁੱਢਲੀ ਪਤਾ ਵੀ ਇਹ ਨਸ਼ੇ ਦਾ ਆਦੀ ਹੈ, ਨਸ਼ੇ ਦੇ ਆਦੀ ਕਰਕੇ ਇਹਨੇ ਆਟੋ ਚੋਰੀ ਕੀਤਾ ਹੋਇਆ।
ਠੀਕ ਹੈ ਜੀ। ਗੁਰਦਿਆਲ ਸਰ, ਇਹ ਵੀ ਦੱਸੋ ਵੀ ਇਹ ਜਿਹੜੇ ਮੁਲਜ਼ਮ ਤੁਸੀਂ ਕਾਬੂ ਕੀਤਾ ਹੈ ਤੇ ਇਹਦੇ ਕੀ ਬੈਕਗ੍ਰਾਉਂਡ ਕੀ ਹੈ ਤੇ ਕੰਮ ਕੀ ਕਰਦਾ ਸੀਗਾ ਤੇ ਇੱਥੇ ਇਹਦਾ ਆਪਣਾ ਮਕਾਨ ਸੀ ਜਾਂ ਕਿਰਾਏ ਤੇ ਰਹਿੰਦਾ ਸੀਗਾ ਤੇ ਇਹ ਪ੍ਰਵਾਸੀ ਹੈ ਜਾਂ ਪੰਜਾਬੀ ਹੈ?
ਇਹ ਪ੍ਰਵਾਸੀ ਭਾਈਚਾਰੇ ਨਾਲ ਸੰਬੰਧਿਤ ਆ। ਹੁਣ ਕਾਫੀ ਦੇਰ ਤੋਂ ਆਪਦੇ ਮਕਾਨ ਬਣਾ ਕੇ ਇੱਥੇ ਇਹਦੀ ਫੈਮਿਲੀ ਰਹਿ ਰਹੀ ਆ। ਤਾਂ ਅਸੀਂ ਇਹਦੇ ਘਰ ਜਾਂਦੇ ਰਹੇ ਹਾਂ, ਇਹਦੇ ਘਰ ਵਾਲੇ ਕਹਿ ਰਹੇ ਸੀ ਅਸੀਂ ਇਹਨੂੰ ਬੇਦਖਲ ਕੀਤਾ ਹੋਇਆ। ਤੇ ਘਰੋਂ ਇਹ ਕਰੀਬ 1.5 ਸਾਲ ਤੋਂ ਹੀ ਭੱਜਿਆ ਹੋਇਆ ਸੀਗਾ ਬਾਹਰ, ਕਿਤੇ ਗ੍ਰਿਫਤਾਰੀ ਤੋਂ ਡਰਦਾ ਹੈ, ਲੁਕ ਛਿਪ ਕੇ ਇੱਧਰ ਉੱਧਰ ਰਹਿ ਰਿਹਾ ਸੀ। ਕਾਫੀ ਵਾਰ ਆਪਾਂ ਕੋਸ਼ਿਸ਼ ਕੀਤੀ ਪਰ ਇਹ ਕਾਬੂ ਨਹੀਂ ਆਇਆ। ਬਾਅਦ ਦੇ ਵਿੱਚ ਇਹਦੀ ਪ੍ਰੋਸੀਡਿੰਗ ਕਰਕੇ ਆਪਾਂ ਇਹ ਜਿਹੜਾ 307 ਦਾ ਮੁਕੱਦਮੇ 'ਚ ਪੀਓ ਬਣ ਗਿਆ ਸੀਗਾ ਤੇ ਜਿਹੜਾ ਚੋਰੀ ਦਾ ਮੁਕੱਦਮਾ ਥਾਣੇ ਟਿੱਬਾ ਦਾ ਸੀ, ਉਹਦੇ 'ਚ ਇਹਦੀ ਪ੍ਰੋਸੀਡਿੰਗ ਚੱਲ ਰਹੀ ਸੀ ਪੀਓ ਦੀ। ਹਾਂਜੀ
ਸਰ, ਇਹਦੇ ਵਿੱਚ ਹੁਣ ਪੁਲਿਸ ਵੱਲੋਂ ਕੀ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ?
ਇਹਨੂੰ ਆਪਾਂ ਅਰੈਸਟ ਕੀਤਾ ਜੀ। ਕੱਲ੍ਹ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਲੈ ਕੇ ਮੁਕੱਦਮੇ ਦੇ ਸੰਬੰਧ 'ਚ ਜਿਹੜੀਆਂ ਰਿਕਵਰੀ ਇਹਦੇ ਕੋਲ ਕਰਾਵਾਂਗੇ ਦੋਨਾਂ ਮੁਕੱਦਮਿਆਂ ਦੀਆਂ, ਤੇ ਪੁੱਛਗਿੱਛ ਇਹਦੇ ਕੋਲ ਚੱਲ ਰਹੀ ਹੈ ਹਲੇ। ਜੇ ਇਸ ਕੋਈ ਹੋਰ ਵੀ ਕੋਈ ਚੋਰੀ ਕੀਤੀ ਸਾਹਮਣੇ ਆਉਂਦੀ ਆ ਤਾਂ ਉਹ ਤੁਹਾਡੇ ਨਾਲ ਬਾਅਦ ਵਿੱਚ ਸਾਂਝੀ ਕੀਤੀ ਜਾਵੇਗੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਤੁਸੀਂ ਸੁਣਿਆ ਵਾ 2022 ਦੇ ਇੱਕ 307 ਦੇ ਮੁਕੱਦਮੇ ਦੇ ਵਿੱਚ ਭਗੌੜਾ ਜਿਹੜਾ ਆਰੋਪੀ ਸੀਗਾ, ਉਹ ਟਿੱਬਾ ਥਾਣਾ ਦੇ ਅਧੀਨ ਚੌਂਕੀ ਸੁਭਾਸ਼ ਨਗਰ ਦੇ ਚੌਂਕੀ ਇੰਚਾਰਜ ਗੁਰਦਿਆਲ ਸਿੰਘ ਵੱਲੋਂ ਜਿਹੜਾ ਹੈਗਾ ਵਾ ਇਹ ਗ੍ਰਿਫਤਾਰ ਕਰ ਲਿਆ ਗਿਆ ਤੇ ਉਸ ਤੇ ਪਹਿਲਾਂ ਵੀ ਚੋਰੀ ਦਾ ਇੱਕ ਮੁਕੱਦਮਾ ਦਰਜ ਹੈ ਤੇ ਹੁਣ ਪੁਲਿਸ ਜਿਹੜੀ ਤਫਤੀਸ਼ ਕਰ ਰਹੀ ਹੈ ਤੇ ਹੁਣ ਉਹ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ ਵੀ ਉਸ ਤੋਂ ਪਤਾ ਲੱਗੇਗਾ ਵੀ ਇਹਦੇ ਹੋਰ ਕਿਹੜੇ-ਕਿਹੜੇ ਮਾਮਲਿਆਂ ਦੇ ਵਿੱਚ ਇਹਦੀ ਇਨਵੋਲਵਮੈਂਟ ਸੀਗੀ ਜਾਂ ਕੋਈ ਇਹਨੇ ਚੋਰੀ ਜਾਂ ਕੋਈ ਹੋਰ ਕੋਈ ਮੁਕੱਦਮਿਆਂ ਦੇ ਵਿੱਚ ਇਨਵੋਲਵਮੈਂਟ ਤਾਂ ਨਹੀਂ। ਸੋ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਅਗਲੀ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਪ੍ਰਦੀਪ ਭੰਡਾਰੀ, Ludhiana Live.